ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲ ਕਰਾਂਗੇ ਹਾਈ ਕੋਰਟ ਦੇ ਵਿੱਚ ਇੱਕ ਜਥੇਬੰਦੀ ਨੇ ਇਹ ਅਪੀਲ ਲਾਈ ਹੈਗੀ ਕਿ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਨਵੇਂ ਤੱਕ ਦਸ ਸਾਲਾਂ ਦੇ ਵਿੱਚ ਜਿਹੜੇ ਸਿੱਖਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਨੌਜਵਾਨਾਂ ਨੂੰ ਕਤਲ ਕੀਤਾ ਗਿਆ, ਚਾਹੇ ਉਹ ਪੁਲਿਸ ਮੁਕਾਬਲੇ ਕਹਿ ਕੇ, ਚਾਹੇ ਆਪਣਾ ਅਣਪਛਾਤੀਆਂ ਲਾਸ਼ਾਂ ਕਹਿ ਕੇ, ਅਣਪਛਾਤੇ ਜਿਵੇਂ ਨਹੀਂ ਤੇ ਉਦੋਂ ਖਬਰਾਂ ਆਉਂਦੀਆਂ ਹੁੰਦੀਆਂ ਕਿ ਅਣਪਛਾਤਾ ਵਿਅਕਤੀ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਤੇ ਇਸ ਦਾ ਕੇਂਦਰ ਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕੀ ਨੋਟਿਸ ਕੀਤਾ, ਉਹਦੇ ਤੇ ਗੱਲਬਾਤ ਕਰਾਂਗੇ। ਅੱਜ ਆਪਾਂ ਗੱਲਬਾਤ ਕਰਾਂਗੇ ਦੋਸਤੋ, ਇੱਕ ਇਸ ਤੋਂ ਪਹਿਲਾਂ ਵੀ ਜਿਹੜੇ ਆਰ ਐਸ ਬੈਂਸ ਸੀਗੇ, ਉਹਨਾਂ ਨੇ, ਵਕੀਲ ਸਾਹਿਬ ਨੇ ਇਹਦੇ ਤੇ ਇੱਕ ਸੁਪਰੀਮ ਕੋਰਟ ਦੇ ਜੱਜ ਦੀ ਐਸ I T ਬਣਾ ਕੇ ਉਹ ਤੋਂ ਜਾਂਚ ਕਰਾਉਣ ਦਾ ਇੱਕ ਮਾਮਲਾ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਸੁਪਰੀਮ ਕੋਰਟ ਨੇ ਇਹਦੀ ਸੀਬੀਆਈ ਨੂੰ ਜਾਂਚ ਦੇ ਜਿਹੜੇ ਹੁਕਮ ਦਿੱਤੇ ਸੀਗੇ, ਉਹਦਾ ਕੀ ਬਣਿਆ ਸੀ ਤੇ ਉਹਦੇ 'ਚ ਕਿੰਨੇ ਹਜ਼ਾਰਾਂ ਸੈਂਕੜੇ ਜਿਹੜੇ ਨੌਜਵਾਨਾਂ ਦੇ ਕਤਲਾਂ ਦੀ ਗੱਲ ਸਾਹਮਣੇ ਆਈ ਸੀਗੀ ਤੇ ਲੇਕਿਨ ਉਹਦਾ ਬਾਅਦ ਦੇ ਵਿੱਚ ਕੀ ਬਣਿਆ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਇਹ ਜਿਹੜੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ ਗਿਆ, ਇਹ ਕਿਹਨੇ ਮਾਰਿਆ ਤੇ ਇਹਦਾ ਦੋਸ਼ੀ ਕੌਣ ਹੈਗਾ। ਕੀ ਹੁਣ ਹਾਈ ਕੋਰਟ ਦੇ ਇਹਨਾਂ ਹੁਕਮਾਂ ਨੂੰ ਆਪਾਂ ਇਹ ਸਮਝੀਏ ਕਿ ਹੁਣ ਹੋ ਸਕਦਾ ਹੈਗਾ ਕਿ ਉਹਨਾਂ ਲੋਕਾਂ ਦੀ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਸਜ਼ਾ ਮਿਲ ਸਕੇ ਜਾਂ ਉਹ ਲੋਕਾਂ ਦੇ ਸਾਹਮਣੇ ਆ ਸਕਣ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਇਹ ਹਾਈ ਕੋਰਟ ਨੇ ਹੁਕਮ ਜਾਰੀ ਕੀਤਾਗਾ, ਨੋਟਿਸ ਜਾਰੀ ਕੀਤਾਗਾ ਕੇਂਦਰ ਤੇ ਪੰਜਾਬ ਸਰਕਾਰ ਨੂੰ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਕੀ ਕਿਹਾ ਹਾਈ ਕੋਰਟ ਨੇ। ਹਾਈ ਕੋਰਟ ਨੇ ਕਿਹਾਗਾ ਕਿ ਜਿਹੜੇ ਹਜ਼ਾਰਾਂ ਨੌਜਵਾਨ ਉਸ ਸਮੇਂ ਅਣਪਛਾਤੇ ਕਹਿ ਕੇ ਮਾਰ ਦਿੱਤੇ ਗਏ ਸੀਗੇ ਗੈਰ ਢੰਗ ਨਾਲ, ਪੁਲਿਸ ਮੁਕਾਬਲੇ, ਜਿਹਨੂੰ ਆਪਾਂ ਝੂਠੇ ਪੁਲਿਸ ਮੁਕਾਬਲੇ ਕਹਿੰਦੇ ਸੀਗੇ, ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਦੇ ਕੇ ਜਿਹੜੇ ਨੌਜਵਾਨ ਮਾਰੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸ਼ਮਸ਼ਾਨ ਘਾਟਾਂ ਦੇ ਵਿੱਚ ਸਾੜੀਆਂ ਸੀਗੀਆਂ, ਜਿਹਦਾ ਖਾਲੜਾ ਸਾਹਿਬ ਨੇ ਵੀ ਤੁਹਾਨੂੰ ਪਤਾ ਗਾ ਉਦੋਂ ਮਾਮਲਾ ਉਠਾਇਆ ਸੀ, ਪਰ ਇਹਨਾਂ ਦਰਿੰਦਿਆਂ ਨੇ ਖਾਲੜਾ ਸਾਹਿਬ ਨੂੰ ਵੀ ਉਸ ਸਮੇਂ ਸ਼ਹੀਦ ਕਰਕੇ ਨਹਿਰ ਦੇ ਵਿੱਚ ਵੱਢ ਕੇ ਸੁੱਟ ਦਿੱਤਾ ਸੀਗਾ। ਇਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇੱਕ ਆਰ ਐਸ ਬੈਂਸ ਵਕੀਲ ਸਾਹਿਬ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਉਦੋਂ ਇੱਕ ਪਟੀਸ਼ਨ ਪਾਈ ਸੀਗੀ ਕਿ ਸੁਪਰੀਮ ਕੋਰਟ ਦੇ ਸੇਵਾ ਮੁਕਤ ਜੱਜ ਤੋਂ ਐਸ I T ਬਣਾ ਕੇ ਇਹਨਾਂ ਦੀ ਜਾਂਚ ਕਰਵਾਈ ਜਾਵੇ। ਉੱਨੀ ਸੌ ਪਚਾਨਵੇਂ ਦੇ ਵਿੱਚ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਇਹ ਜਾਂਚ ਦੇ ਹੁਕਮ ਦਿੱਤੇ ਸੀਗੇ, ਪਰ ਦੋਸਤੋ ਉਹ ਵੀ ਵਿੱਚੇ ਹੀ ਗੱਲ ਜਿਹੜੀ ਲਮਕਾ ਦਿੱਤੀ ਗਈ ਤੇ ਜਿਹੜਾ ਇਹਨਾਂ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਦੋਸਤੋ ਪਾਇਆ ਸੀਗਾ ਕੇਸ।
ਤੇ ਉੱਨੀ ਸੌ ਪਚਾਨਵੇਂ ਵਾਲੇ ਕੇਸ ਦੇ ਵਿੱਚ ਕੱਲੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਨੌ ਸੌ ਚੁਰਾਸੀ ਲੋਕਾਂ ਦੀ ਗੈਰ ਕਾਨੂੰਨੀ ਢੰਗ ਨਾਲ ਸੰਸਕਾਰ ਕੀਤਾ ਗਿਆ ਸੀਗਾ। ਇਹਦੇ ਚ ਬੈਂਸ ਨੇ ਹਾਈ ਕੋਰਟ ਨੂੰ ਦੱਸਿਆ ਸੀ ਕਿ ਉੱਨੀ ਸੌ ਚੁਰਾਸੀ ਤੋਂ ਪਚਾਨਵੇਂ ਦਰਮਿਆਨ ਸਤਾਹਠ ਸੌ ਤੇਤੀ ਦੇ ਕਰੀਬ ਪੁਲਿਸ ਮੁਕਾਬਲੇ ਹੋਏ ਸੀਗੇ, ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕੀਤੇ ਗਏ ਸੀਗੇ। ਦੋਸਤੋ, ਤੁਸੀਂ ਸੋਚ ਕੇ ਦੇਖੋ ਕਿ ਇਕੱਲੇ ਅੰਮ੍ਰਿਤਸਰ ਦੇ ਵਿੱਚ ਸਤਾਹਠ ਸੌ ਤੇਤੀ ਪੁਲਿਸ ਮੁਕਾਬਲੇ ਤੇ ਹਜ਼ਾਰਾਂ ਦੇ ਕਰੀਬ ਗੈਰ ਕਾਨੂੰਨੀ ਢੰਗ ਨਾਲ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜ ਦੇਣਾ, ਤੇ ਤੁਸੀਂ ਸੋਚ ਕੇ ਦੇਖੋ ਪੂਰੇ ਪੰਜਾਬ ਦੇ ਵਿੱਚ ਇਹਦੀ ਗਿਣਤੀ ਆ ਜਿਹੜੀ ਉਹ ਕਿੱਡੀ ਵੱਡੀ ਗਿਣਤੀ ਹੋਊਗੀ। ਇਹ ਇੱਕ ਐਸਾ ਕਾਲਾ ਸੱਚ ਹੈ ਜਿਹੜਾ ਕਿ ਦਬਾ ਦਿੱਤਾ ਗਿਆ, ਇਹਨੂੰ ਲੋਕਾਂ ਦੇ ਸਾਹਮਣੇ ਆਉਣ ਹੀ ਨਹੀਂ ਦਿੱਤਾ। ਹੁਣ ਇੱਕ ਸੰਸਥਾ ਵੱਲੋਂ ਇਹ ਜਿਹੜੀ ਪਟੀਸ਼ਨ ਪਾਈ ਗਈ ਆ, ਉਹਦੇ ਤੇ ਹਾਈ ਕੋਰਟ ਨੇ ਐਨ ਸਖਤ ਨੋਟਿਸ ਲੈਂਦਿਆਂ ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾਗਾ ਕਿ ਇਹਦਾ ਪੂਰਾ ਵੇਰਵਾ ਇਕੱਠਾ ਕਰਕੇ ਸਾਨੂੰ ਦਿੱਤਾ ਜਾਵੇ ਕਿ ਕਿੰਨੇ ਲੋਕਾਂ ਨੂੰ ਮਾਰਿਆ ਗਿਆ ਤੇ ਕਿੰਨੀਆਂ ਲਾਸ਼ਾਂ ਅਣਪਛਾਤੀਆਂ ਕਹਿ ਕੇ ਫੂਕੀਆਂ ਗਈਆਂ ਔਰ ਕਿੰਨੀਆਂ ਨਹਿਰਾਂ 'ਚ ਰੋੜੀਆਂ ਗਈਆਂ ਤੇ ਕਿੰਨੇ ਕਿਹਨੇ ਕਿਹਨੇ ਇਹ ਜੁਰਮ ਕੀਤੇ ਨੇ। ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਇਹ ਸਰਕਾਰਾਂ ਹੁਣ ਇਹ ਇਨਸਾਫ ਦੇ ਸਕਣਗੀਆਂ? ਕਿਉਂਕਿ ਉਸ ਸਮੇਂ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ, ਹੁਣ ਗੈਰ ਕਾਂਗਰਸੀ ਸਰਕਾਰਾਂ ਨੇ, ਤੇ ਕੀ ਹੁਣ ਵੀ ਅਗਰ ਇਹ ਇਨਸਾਫ ਨਹੀਂ ਦਿੰਦੇ ਜਾਂ ਇਹ ਅਸਲੀਅਤ ਕੱਢ ਕੇ ਸਾਹਮਣੇ ਇਹ ਸਰਕਾਰਾਂ ਨਹੀਂ ਲੈ ਕੇ ਆਉਂਦੀਆਂ, ਤਾਂ ਕਿਤੇ ਨਾ ਕਿਤੇ ਇਹ ਮੰਨਿਆ ਜਾਊਗਾ ਕਿ ਇਹ ਲੋਕ ਵੀ ਉਸ ਸਮੇਂ ਚਾਹੁੰਦੇ ਸੀਗੇ ਕਿ ਸਿੱਖਾਂ ਦੇ ਨੌਜਵਾਨਾਂ ਨਾਲ ਇਹੋ ਵਤੀਰਾ ਜਿਹੜਾ ਕੀਤਾ ਗਿਆਗਾ ਕਿ ਇਹ ਸਹੀ ਕੀਤਾ ਗਿਆ। ਫਿਰ ਆਪਾਂ ਇਹਨੂੰ ਇਹੀ ਕਹਿ ਸਕਦੇ ਹਾਂ ਕਿ ਇਹਨਾਂ ਲੋਕਾਂ ਦੀ ਵੀ ਮਨਸਾ ਉਹਨਾਂ ਵਰਗੀ ਹੀ ਹੈ। ਪਰ ਜੇਕਰ ਇਹ ਸਰਕਾਰਾਂ ਸਹੀ ਢੰਗ ਦੇ ਨਾਲ ਉਹਨਾਂ ਦੀ ਜਾਂਚ ਕਰਕੇ ਉਹਨਾਂ ਲੋਕਾਂ ਨੂੰ ਨੰਗੇ ਕਰਕੇ ਕਟਹਿਰੇ ਦੇ ਵਿੱਚ ਲਿਆਵੇ, ਜਿਹੜਾ ਕੋਈ ਮਰ ਚੁੱਕਿਆਗਾ ਉਹਦਾ ਵੀ ਕਮ ਸੇ ਕਮ ਪਤਾ ਤਾਂ ਲੱਗੂਗਾ ਕਿ ਕੌਣ ਲੋਕ ਸੀਗੇ ਉਹ। ਅਗਰ ਕੋਈ ਜਿਉਂਦਾਗਾ ਤਾਂ ਉਹਨੂੰ ਲਿਆ ਕੇ ਉਹਨਾਂ ਦੇ ਸਹੀ ਟਿਕਾਣੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਦੋਸਤੋ, ਅੱਜ ਹੀ ਇੱਕ ਸੌਰੀ ਕੱਲ ਹੀ ਇੱਕ ਹਾਈ ਕੋਰਟ ਦੇ ਵਿੱਚ ਜਗਤਾਰ ਸਿੰਘ ਹਵਾਰੇ ਦਾ ਕੇਸ ਲੱਗਿਆ। ਭਾਈ ਜਗਤਾਰ ਸਿੰਘ ਹਵਾਰਾ ਨੇ ਕੀ ਕਿਹਾਗਾ? ਉਹਨਾਂ ਨੇ ਪਟੀਸ਼ਨ ਪਾ ਕੇ ਕਿਹਾਗਾ ਕਿ ਮੇਰੇ ਤੇ ਜਿਹੜੇ ਕਿੰਨੇ ਕੇਸ ਚੱਲ ਰਹੇ ਨੇ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖ ਸੂਬਿਆਂ ਦੇ ਵਿੱਚ, ਵੱਖੋ ਵੱਖ ਅਦਾਲਤਾਂ ਦੇ ਵਿੱਚ, ਜਿਹੜੇ ਉਹਨਾਂ ਨੇ ਕਿਹਾਗਾ ਕਿ ਮੇਰੇ ਤੇ ਕੇਸ ਚੱਲ ਰਹੇ ਨੇ, ਇਹਨਾਂ ਨੂੰ ਇੱਕ ਅਦਾਲਤ ਦੇ ਵਿੱਚ ਇਕੱਠਾ ਕੀਤਾ ਜਾਵੇ, ਕਿਉਂਕਿ ਉਹ ਕਹਿੰਦਾਗਾ ਕਿ ਮੈਂ ਜੇਲ੍ਹ ਦੇ ਵਿੱਚ ਹੋਣ ਕਰਕੇ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਮੈਨੂੰ ਮੇਰੀ ਤਰੀਕ ਦੇ ਉੱਤੇ, ਮੇਰੇ ਕੇਸ ਦੇ ਉੱਤੇ ਮੈਨੂੰ ਉੱਥੇ ਪਹੁੰਚਦਾ ਕਰਨਾ, ਪਰ ਕਿਉਂਕਿ ਉਹ ਕਹਿੰਦਾ ਹੈਗਾ ਕਿ ਮੈਨੂੰ ਸਹੀ ਢੰਗ ਦੇ ਨਾਲ ਉੱਥੇ ਪਹੁੰਚਦਾ ਨਹੀਂ ਕਰਦੇ ਤੇ ਇਸ ਕਾਰਨ ਕਰਕੇ ਜਿਹੜਾ ਮੇਰਾ ਕੇਸਾਂ ਦਾ ਨੁਕਸਾਨ ਹੋ ਰਿਹਾ ਹੈਗਾ ਤੇ ਮੈਂ ਆਪਦੇ ਕੇਸਾਂ ਦੀ ਸਹੀ ਢੰਗ ਨਾਲ ਪੈਰਵੀ ਨਹੀਂ ਕਰ ਕਰ ਸਕਦਾ। ਤੇ ਇਹਦੇ ਵਿੱਚ ਵੀ ਹੁਣ ਦੇਖਦੇ ਹਾਂ ਕਿ ਸਰਕਾਰ ਕੀ ਜਵਾਬ ਦਿੰਦੀ ਆ ਤੇ ਕੀ ਕੋਰਟ ਉਹਨਾਂ ਦੇ ਸਾਰੇ ਕੇਸਾਂ ਨੂੰ ਇੱਕ ਜਗ੍ਹਾ ਦੇ ਉੱਤੇ ਇਕੱਠੇ ਕਰਕੇ ਉਹਨਾਂ ਨੂੰ ਕੁਝ ਨਾ ਕੁਝ ਰਾਹਤ ਦੇਵੇਗੀ, ਜਾਂ ਮਤਲਬ ਇਹ ਵੀ ਐਵੇਂ ਜ਼ਿਕਰੀ ਲੌਂਕ ਕੇ ਕੇਸ ਬਾਕੀ ਕੇਸਾਂ ਦੀ ਤਰ੍ਹਾਂ ਰਹਿ ਜਾਵੇਗਾ। ਦੋਸਤੋ, ਜਰੂਰ ਕਮੈਂਟ ਕਰਿਓ ਤੇ ਦੱਸਿਓ ਕਿ ਕੀ ਸਿੱਖਾਂ ਦੇ ਨਾਲ ਇਹ ਜੋ ਵਤੀਰਾ ਚਾਲੀ ਚਾਲੀ ਸਾਲਾਂ ਬਾਅਦ ਸਿਰਫ ਇੱਕ ਨੋਟਿਸ ਹੋਣਾ, ਦੋਸਤੋ ਚਾਲੀ ਚਾਲੀ ਸਾਲਾਂ ਬਾਅਦ ਦਿੱਲੀ ਦੰਗਿਆਂ ਦੇ ਦੋਸ਼ੀਆਂ ਨੂੰ ਅਜੇ ਤੱਕ ਨਾ ਸਜ਼ਾ ਸਜ਼ਾਵਾਂ ਦੇਣੀਆਂ, ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ ਹੋ? ਕੀ ਇਹ ਸਰਕਾਰਾਂ ਸਾਡੇ ਨਾਲ ਦੂਹਰਾ ਮਾਪਦੰਡ ਨਹੀਂ ਅਪਣਾ ਰਹੀਆਂ? ਕੀ ਸਿੱਖਾਂ ਦੇ ਲਈ ਦੇਸ਼ ਦੇ ਵਿੱਚ ਦੋ ਕਾਨੂੰਨ ਜਿਹੜੇ ਲੋਕ ਕਹਿੰਦੇ ਨੇ ਕਿ ਉਹ ਸਹੀ ਨਹੀਂ ਕਹਿ ਰਹੇ ਕਿ ਸਾਡੇ ਲਈ ਇੱਥੇ ਦੋ ਕਾਨੂੰਨ ਨੇ, ਬਾਕੀਆਂ ਲਈ ਹੋਰ ਹੈ, ਸਾਡੇ ਲਈ ਹੋਰ ਹੈ? ਕਿਉਂਕਿ ਇਹਦੇ ਵਿੱਚ ਹੀ ਬੰਦੀ ਸਿੱਖਾਂ ਵਾਲਾ ਮਾਮਲਾ ਵੀ ਆ ਜਾਂਦਾ ਹੈਗਾ, ਕਿਉਂਕਿ ਜਿਹੜੇ ਬੰਦੀ ਸਿੱਖ ਨੇਗੇ ਉਹ ਵੀ ਅਨੇਕਾਂ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਆਪਣੀ ਜਿੰਨੀ ਜਿੰਨੀ ਸਜ਼ਾ ਅਦਾਲਤ ਵੱਲੋਂ ਦਿੱਤੀ ਹੋਈ ਸਜ਼ਾ ਤੋਂ ਡਬਲ ਡਬਲ ਸਮਾਂ ਉਹ ਜੇਲ੍ਹਾਂ ਦੇ ਵਿੱਚ ਕੱਟ ਚੁੱਕੇ ਨੇ ਤੇ ਅੱਜ ਤੱਕ ਵੀ ਅਦਾਲਤਾਂ ਤੇ ਸਰਕਾਰਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਲਿਆਉਣ ਦਾ ਕੋਈ ਵੀ ਇਸ਼ਾਰਾ ਤੱਕ ਨਹੀਂ ਕਰ ਰਹੀਆਂ। ਜ਼ਰੂਰ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।